ਦਰਗਾਹ ਬਾਬਾ ਸੁਰਜੀਤ ਸ਼ਾਹ ਜੀ ਇਬਨ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਰੇ ਵੀ ਸਾਲਾਨਾ ਮੇਲਾ ਬਾਬਾ ਕਿਰਨ ਸ਼ਾਹ ਸ਼ੇਰਗਿੱਲ ਦੀ ਰਹਿਨੁਮਾਈ ਹੇਠ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੇਲੇ ਦੌਰਾਨ ਵਿਸ਼ੇਸ਼ ਰੂਪ ਵਿੱਚ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਵੀ ਕੀਤਾ ਗਿਆ। ਇਸ ਮੈਡੀਕਲ ਕੈਂਪ ਦੌਰਾਨ ਡਾਕਟਰ ਰਜੀਵ ਭਗਤ, ਸਪੈਸ਼ਲਿਸਟ ਈਐਨਟੀ ਨੇ ਲੋੜਵੰਦ ਮਰੀਜ਼ਾਂ ਦੇ ਚੈੱਕਅਪ ਕਰਕੇ ਜ਼ਰੂਰਤ ਮੁਤਾਬਿਕ ਦਵਾਈਆਂ ਵੰਡੀਆਂ। ਦੇਰ ਰਾਤ ਤੱਕ ਦਰਗਾਹ ਬਾਬਾ ਸੁਰਜੀਤ ਸ਼ਾਹ ਦਰਬਾਰ ਵਿਖੇ ਕਵਾਲੀਆਂ ਕਰਵਾਈਆਂ ਗਈਆਂ। ਇਸ ਮੌਕੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਦੇ ਆਲ ਇੰਡੀਆ ਪ੍ਰਧਾਨ ਸੰਜੀਵ ਪੁੰਜ ਨੇ ਆਪਣੀ ਟੀਮ ਸਮੇਤ ਹਰਜੀਤ ਸਿੰਘ, ਹਰਨੀਤ ਸਿੰਘ, ਹਰਸ਼ ਪੁੰਜ ਨੇ ਬਾਬਾ ਜੀ ਦੇ ਦਰਬਾਰ ਵਿੱਚ ਹਾਜ਼ਰੀ ਭਰ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਬਾਬਾ ਕਿਰਨ ਸ਼ਾਹ ਸ਼ੇਰਗਿੱਲ ਨੇ ਜਿੱਥੇ ਡਾਕਟਰ ਰਜੀਵ ਭਗਤ ਨੂੰ ਸਨਮਾਨਿਤ ਕੀਤਾ, ਉੱਥੇ ਪ੍ਰਧਾਨ ਸੰਜੀਵ ਪੁੰਜ ਅਤੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਸਾਰੀ ਟੀਮ ਨੂੰ ਬਾਬਾ ਜੀ ਸਰੋਪਾ ਭੇਟ ਕਰਕੇ ਵਧਾਈ ਦਿੱਤੀ। ਇਸ ਮੌਕੇ ਕੁਲਦੀਪ ਬਾਊਂਸਰ, ਸਾਹਿਲ ਸਹਿਗਲ, ਰਿੰਕੂ ਸੇਵਾਦਾਰ, ਰਾਜਕੁਮਾਰ, ਹੈਪੀ, ਅਨਿਲ ਮਹਾਜਨ, ਸੁਲੱਖਣ ਸਿੰਘ, ਮੰਗਤ ਰਾਮ ਆਦਿ ਤੋਂ ਇਲਾਵਾ ਬਹੁਤ ਸਾਰੀ ਸੰਗਤ ਹਾਜ਼ਰ ਸੀ।